ਸੁਬਕ ਸੁਬਕ ਕੇ ਰੋ ਰਹੀ ਇਸ ਮਾਂ ਦਾ ਦਰਦ ਸ਼ਾਇਦ ਹੀ ਕੋਈ ਸਮਝ ਸਕਦਾ ਹੈ। ਇਹ ਉਹ ਬਦਕਿਸਮਤ ਮਾਂ ਹੈ ਜਿਸ ਦਾ ਜਵਾਨ ਜਹਾਨ ਬਾਈ ਸਾਲਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ੍ਹ ਗਿਆ ਹੈ। ਅੱਜ ਤੋਂ ਤਿੰਨ ਦਿਨ ਪਹਿਲਾਂ ਪਰਿਵਾਰ ਉਸ ਨੂੰ ਬਠਿੰਡਾ ਦੇ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾ ਕੇ ਆਇਆ ਸੀ, ਜਿੱਥੇ ਅਚਾਨਕ ਤਬੀਅਤ ਵਿਗੜਨ ਕਾਰਨ ਉਸ ਦੀ ਮੌਤ ਹੋ ਗਈ। ਤਿੰਨ ਭੈਣਾਂ ਦਾ ਇਕਲੌਤਾ ਭਰਾ ਅਜੇ ਪਿਛਲੇ ਕਈ ਸਾਲਾਂ ਤੋਂ ਚਿੱਟੇ ਦਾ ਨਸ਼ਾ ਕਰਨ ਦਾ ਆਦੀ ਸੀ।
ਚਿੱਟਾ ਲਾਉਂਦਾ ਸੀ ਸੈਂਟਰ 'ਚ। ਇੱਥੇ ਹੀ ਛੱਡ ਕੇ ਗਏ ਸੀ ਪਰਸੋਂ ਚੌਥੇ ਵੀ, ਪਰਸੋਂ ਹੀ ਛੱਡ ਕੇ ਗਏ ਸੀਗੇ। ਤੇ ਉਹ ਸਾਨੂੰ ਅੱਜ ਸੁਬਾਹ ਫੋਨ ਆਇਆ ਸੀ, ਕਹਿੰਦੇ ਬਹੁਤ ਜ਼ਿਆਦਾ ਢਿੱਲਾ ਹੈਗਾ। ਅਸੀਂ ਫਿਰ ਸੁਬਾਹ ਤਾਂ ਆਏ ਸੀ, ਤਾਂ ਕਰਕੇ ਫਿਰ ਸਾਨੂੰ ਇੱਥੇ ਆ ਕੇ ਦੱਸਿਆ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਉਹਦੀ?
ਹੈਗਾ ਜੀ ਬਾਈ ਬਾਈ ਕੁ ਸਾਲਾਂ ਦਾ।
ਕਿੰਨੇ ਜਵਾਕ ਸੀ?
ਜਵਾਕ ਤਿੰਨ ਭੈਣਾਂ ਸੀਗੀਆਂ, ਇਕੱਲਾ ਭਰਾ ਸੀ।
ਮਤਲਬ ਕਿੰਨਾ ਕੁ ਔਖਾ ਲੱਗਦਾ ਇਕੱਲਾ ਇਕੱਲਾ ਪੁੱਤ ਹੋਵੇ ਅਜਿਹੇ ਹਾਲਾਤ?
ਬਹੁਤ ਲਾ ਬਹੁਤ ਲੱਗਦਾ ਮੈਨੂੰ ਬਚ ਕੇ ਤੇ ਕਮਲੀ ਹੋਈ ਪਿਆ, ਹਾਏ ਕਮਲੀ ਹੋਈ ਪਿਆ, ਮੈਨੂੰ ਦੱਸਣਾ ਨਹੀਂ ਆਉਂਦਾ ਬੱਚਾ। ਹਾਏ ਕੱਲਾ ਕੱਲਾ ਸੀ, ਉਹਦੀਆਂ ਤਿੰਨ ਭੈਣਾਂ ਸੀ।
ਤੇ ਪੇਸ਼ੈਂਟ ਕੋਈ ਸਵੇਰੇ ਕੋਈ ਸੀਰੀਅਸ ਪੇਸ਼ੈਂਟ ਹੋਇਆ ਸੀ ਉੱਥੇ ਰੀਹੈਬ 'ਚ, ਉਹਨੂੰ ਐਮਰਜੈਂਸੀ ਸ਼ਿਫਟ ਕੀਤਾ ਗਿਆ ਤੇ ਐਮਰਜੈਂਸੀ 'ਚ ਉਹਦੀ ਸਵੇਰੇ ਅਹ, ਇਲਾਜ ਦੌਰਾਨ ਉਹਦੀ ਮੌਤ ਹੋ ਗਈ ਹੈ। ਔਰ ਨਸ਼ੇ ਦਾ ਆਦੀ ਸੀ, ਇਲਾਜ ਦੌਰਾਨ ਉਹਦੀ ਮੌਤ ਹੋਈ ਹੈ। ਤੇ ਬਸ ਠੀਕ ਹੈ, ਉਹ ਕੋਈ ਉਦੋਂ ਬਾਕੀ ਰੋਗਾਂ ਨਾਲ ਪੀੜਤ ਸੀਗਾ ਤੇ ਕੋਈ ਗੱਲ ਨਹੀਂ ਜਿਹੜਾ ਹੋਇਆ ਹੈ ਤੇ ਬਾਕੀ ਦੇਖ ਰਹੇ ਹਾਂ ਕੀ ਕਾਰਨ ਸੀ ਉਹਦੇ।
ਕਦੋਂ ਦਾਖਲ ਸੀ, ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ ਪੱਚੀ ਤੀਹ ਸਾਲ ਦੀ ਸੀ। ਪਹਿਲਾਂ ਆਪਣਾ ਡੀ ਐਡਿਕਸ਼ਨ ਦਾਖਲ ਰਿਹਾ, ਕਾਫੀ ਵਾਰ ਦਾਖਲ ਹੋਇਆ ਤੇ ਲਾ ਅਕਸਰ ਜਿਹੜੇ ਲਾ- ਜਿਹੜੇ ਮਰੀਜ਼ ਹੁੰਦੇ ਉਹਨਾਂ ਨੂੰ ਹੋਰ ਬਿਮਾਰੀਆਂ ਵੀ ਨਾਲ ਹੁੰਦੀਆਂ, ਕੋਈ ਹਾਰਟ ਦੀ ਟੀ ਆਈ ਵੀ ਹੈਰੋਇਨ ਦਾ ਆਦੀ ਸੀ ਮਰੀਜ਼, ਮੁਕਤਸਰ ਜ਼ਿਲ੍ਹੇ ਦਾ ਮਰੀਜ਼ ਸੀ। ਦੇਖੋ, ਇਹ ਹੁੰਦੀ ਤਾਂ ਬੜੀ ਮੰਦਭਾਗੀ ਘਟਨਾ ਹੈ, ਪਰਿਵਾਰ ਨਾਲ ਵੀ ਔਖੀ ਹੈ, ਪਰ ਠੀਕ ਹੈ, ਦੇਖਦੇ ਹਾਂ ਕੀ ਕਾਰਨ ਸੀ ਉਹਦੇ ਹੋਰ।